ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਾਂਦੇ ਹਾਂ ਮੈਚ ਦੇਖਣ। ਮੈਚ ਤੋਂ ਪਹਿਲਾਂ ਅੱਜ ਸਾਨੂੰ ਵਧਾਈ ਲੈਣ ਭਤੀਜੇ ਦੀ। ਉਹਨਾਂ ਨੂੰ ਲਓ ਜੀ, ਰੌਣਕ ਮੇਲਾ ਲੱਗ ਗਿਆ ਅੱਜ। ਲਓ, ਅੱਗ ਲੱਗੇ ਲਾਉਣ ਅਸੀਂ। ਲਓ ਜੀ, ਆਜੋ ਰੋਟੀ ਖਾਓ। ਮੈਚ ਨੂੰ ਚੱਲ ਪਏ ਅਸੀਂ। ਪਹਿਲਾਂ ਪੰਪ ਤੇ ਲੜਾਈ ਲੜੀ, ਤੇਲ ਪਵਾਇਆ ਲਾਈਨ ਚ ਲੱਗ ਕੇ। ਇਹ ਦੇਖੋ ਹੁਣ ਆਹ ਬੰਦੇ ਸਾਡੇ ਨਾਲ ਆ। ਆਹ ਸਾਡਾ ਬਲੌਗਰ ਅੱਜ ਗੱਡੀ ਚਲਾ ਰਿਹਾ। ਚੱਲਦੇ ਹਾਂ ਹੁਣ ਮਾਜਰੇ ਪਹੁੰਚ ਗਏ, ਮਿਲਦੇ ਹਾਂ ਹੁਣ ਜਾ ਕੇ ਮੈਚ ਤੇ।
ਕਾਲੇ ਵਾਲਾ ਉਹ ਘਨੌਰ ਵਾਲਾ ਕਹਿੰਦੇ ਮਲਿੰਗਾ ਕਬੱਡੀ ਕਬੱਡੀ ਕਰ ਰਿਹਾ।
ਘਨੌਰ ਪਿੰਡ ਦਾ ਕਹਿੰਦੇ ਅਰਸ਼ ਵਧਿਆ ਹੋਇਆ ਹੈ। ਚਾਰ ਜਾਫੀ ਤਿਆਰ, ਉਹ ਥੋਪੀਏ ਵਾਲਾ ਇੱਕ ਕੰਨੀ ਤੇ ਤਿਆਰ ਹੈ, ਦੂਜੀ ਕੰਨੀ ਤੇ ਫਤਿਹਪੁਰੀਆ ਹੈ, ਨਾਲ ਕਦੇ ਬੜੇ ਪਿੰਡੀਆ ਹੈ। ਉਹ ਪੱਟਾਂ ਤੇ ਥਾਪੀਆਂ ਪੈਂਦੀਆਂ ਮੇਰੇ ਮਿੱਤਰੋ, ਲੱਗਿਆ ਹੋਇਆ ਜ਼ੋਰ।
ਤੇ ਚੌਦਾਂ ਨੰਬਰ ਲਏ ਆ ਖਿਡਾਰੀ ਨੇ ਮੇਰੇ ਵੀਰੋ। ਇਹ ਰੂਬੀ ਹੈ ਫਤਿਹਪੁਰੀਆ, ਵੱਧ ਕੇ ਕਬੱਡੀ ਪਾ ਰਿਹਾ।
ਲਾਓ ਸਾਹਮਣੇ ਰੂਬੀ ਫਤਿਹਪੁਰੀਆ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਵੱਡਾ ਕਹਿੰਦੇ ਆ ਸਾਲ ਬਹਿਰੀਨ ਖੇਡਿਆ ਹੈ। ਲਾਓ ਸਾਹਮਣੇ, ਵਾਹ ਓਏ ਰੂਬੀ, ਆ ਮੁੰਡੇ ਦੀ
ਆਏ ਮੇਰੇ ਵੀਰੋ ਟੈਲਫੋਰਡ ਦੀ ਟੀਮ ਦੇ ਲਈ ਇੰਗਲੈਂਡ ਦੇ ਵਿੱਚ ਤਕੜੇ ਜੱਫੇ ਲਾਏ ਹੈ। ਇਹ ਟੈਲਫੋਰਡ ਸੰਦੀਪ ਨੰਗਲ ਅੰਬੀਆਂ ਦੀ ਕਲੱਬ ਦੇ ਲਈ ਇਸ ਗੱਭਰੂ ਨੇ ਤਕੜੇ ਜੱਫੇ ਲਾਏ ਹੈ। ਆਹ ਮੁੰਡਾ ਕਹਿੰਦੇ ਤੀਰਥ ਟਵਾਲ ਦੀ ਬਦੌਲਤ, ਪਿੰਡ ਕੰਗ ਵਾਲੇ ਦੀ ਬਦੌਲਤ ਨਿਊਜ਼ੀਲੈਂਡ ਖੇਡ ਕੇ ਮਾਰ ਖਾਣੀ ਪੈਂਦੀ ਹੈ। ਆਹ ਉਸਤਾਦਾਂ ਤੋਂ ਕਹਿੰਦੇ ਗੁਣ ਲੈਣਾ ਪੈਂਦਾ ਹੈ ਕਿ ਜੇ ਤੋਂ ਗੁਣ ਲਈਏ ਉਹਨੂੰ ਉਸਤਾਦ ਕਹੀਏ, ਕਿ ਜੇ ਤੋਂ ਕਾਕਾ ਗੁਣ ਲਈਏ ਉਹਨੂੰ ਫਿਰ ਉਸਤਾਦ ਕਹੀਏ। ਆਹ
ਮਲਿੰਗਾ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇੱਕ ਹਰਿਆਣੇ ਵਾਲਾ ਮਲਿੰਗਾ ਹੈ, ਆ ਕਦੇ ਜ਼ਿਲ੍ਹੇ ਪਟਿਆਲੇ ਤੋਂ ਚੱਲ ਕੇ ਆਇਆ ਮੇਰੇ ਮਿੱਤਰੋ। ਇੱਕ ਪਾਸੇ ਮਾਲਵੇ ਦੀ ਹਰ ਕਦੇ ਕੱਢਣ ਦੀ, ਆਓ ਸਾਹਮਣੇ ਕਿਤੇ ਬੱਲੇ ਬੱਲੇ ਹੁੰਦੀ ਹੈ ਖੇਡ ਦੇ ਜਿਹੜਾ ਮੈਦਾਨ ਦੇ ਵਿੱਚ। ਉਧਰ ਗੁਰੂ ਦਾ ਲੰਗਰ ਵੀ ਆ ਗਿਆ ਹੈ, ਜਿਹਨਾਂ ਭਰਾਵਾਂ ਨੇ ਲੰਗਰ ਛਕਣਾ ਹੈ।
ਕਦੋਂ ਹੰਦਿਆਂ ਦੇ ਲਾਗੇ ਬੱਗੇ ਪਰਲੇ ਮੰਗੀ ਦੇ ਵਾਂਗ।
ਇਹ ਕਬੱਡੀ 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 ਕਬੱਡੀ,
ਆਓ ਆਓ
ਵਾਹ ਓਏ ਗੱਭਰੂ।
ਦੇ ਪੱਥਰ ਜੋ ਪਟਿਆਲੇ ਦੇ ਵਿੱਚ ਪਿਆ ਮੇਰੇ ਵੀਰੋ, ਗਾਮੇ ਭਲਵਾਨ ਨੇ ਪੱਥਰ ਚੱਕ ਕੇ ਕਹਿੰਦੇ ਐਨ ਖਾੜੇ ਦਾ ਗੇੜਾ ਦੇ ਦਿੱਤਾ ਹੈ ਤੇ ਤੀਹ ਬੰਦਿਆਂ ਨੇ ਚੱਕ ਕੇ ਪਾਸੇ ਰੱਖਿਆ ਸੀਗਾ ਪੱਥਰ। ਇੰਨੀ ਜਾਨ ਗਾਮੇ ਭਲਵਾਨ। ਨਵੇਂ ਸਾਲ ਦੇ ਸ਼ੁਭ ਮੌਕੇ ਤੇ ਪਾਵਲਾ ਫਰਮ ਵੀ ਅਮਰੀਕਾ ਵਾਲੇ ਨੇ ਮੇਰੇ ਵੀਰੋ ਗੋਲਡਨ ਸਪਾਂਸਰ ਨੇ ਪਹਿਲਾ ਸਾਲ ਦਾ ਇੱਕ ਕਬੱਡੀ ਟੂਰਨਾਮੈਂਟ ਕਰਵਾਇਆ। ਲਓ ਦੀਪੂ ਅਰਸ਼ ਇਸੇ ਲਈ ਕਬੱਡੀ ਪਾ ਰਿਹਾ ਹੈ। ਇੱਕ ਕਨੀ ਤੇ ਕਹਿੰਦੇ ਸੰਦੀਪ ਗੁੱਜਰ ਹੈ, ਦੂਜੀ ਕਨੀ ਤੇ ਦੀਪੂ ਹੈ, ਵਿਚਕਾਰ ਗੁਰੂ ਹੈ ਮੇਰੇ ਵੀਰੋ। ਉਹ ਮੋਟੇ ਪਰ ਤੋਂ ਮੁੰਡੇ ਨੇ ਖਿੱਚ ਮਾਰ ਦਿੱਤੀ ਹੈ। ਹੁਣ ਵੇਖਦੇ ਵੀ ਪੁੱਠੀ ਕੈਂਚੀ ਪਾਉਣ ਦਾ ਯਤਨ ਹੈ ਮੇਰੇ ਵੀਰੋ, ਕਿ ਆਪਣੀ ਅਸਲੀ ਦੰਦ ਚੀਨ ਦੀ ਕੰਧ ਵਰਗੀ ਮਜ਼ਬੂਤੀ ਨਾਲ ਜਦ ਪੈ ਜਾਏ ਪੁੱਠੀ ਕੈਂਚੀ।
ਉਹ ਮਿੱਤਰਾਂ ਨੇ ਰੱਖੇ ਠਾਰ ਕੇ, ਆਪਾਂ ਉਹ ਨਹੀਂ ਜੋ ਪਾਉਂਦੇ ਨੇ ਸਟੋਰੀਆਂ ਪਬਜੀ ਤੇ।
ਕਦੇ ਕੈਨੇਡਾ ਦੇ ਵਿੱਚ ਕਹਿੰਦੇ ਉੱਡ ਕੇ ਜੱਫੇ ਲਾਏ, ਕਦੇ ਨਿਊਜ਼ੀਲੈਂਡ ਤੋਂ ਉੱਡ ਕੇ ਜੱਫੇ ਲਾਏ। ਦੁਨੀਆ ਨੇ ਉੱਡਣਾ ਬਾਜ ਆਖਿਆ ਹੈ, ਉਸ ਉੱਪਰ ਦੇ ਨਭ ਨੇ ਕਮਾਲ ਕੀਤੀ ਹੈ। ਆ ਮਲਿੰਗਾ ਕਹਿੰਦੇ ਪਟਿਆਲੇ ਵਾਲਾ ਮਲਿੰਗਾ ਤੇ ਦੂਜੇ ਪਾਸੇ ਸੰਦੀਪ ਗੁੱਜਰ। ਆਹ ਅਜੇ ਟਾਈਮ ਦਾ ਕਮਾਲ ਦਾ ਜਾਫੀ ਹੈ ਮੇਰੇ ਵੀਰੋ, ਕਮਾਲ ਦਾ ਜਾਫੀ ਹੈ।
ਲਓ ਜੀ, ਮੈਚ ਹੋ ਗਿਆ ਸਮਾਪਤ। ਅੱਧੇ ਨੰਬਰ ਤੋਂ ਅਸੀਂ ਹਾਰ ਚੁੱਕੇ ਹਾਂ। ਚੱਲੇ ਹੁਣ ਘਰ ਨੂੰ ਵਾਪਸੀ। ਮਿਲੋ ਸਾ- ਕਰੋ ਬਈ ਹੈਲੋ। ਉਹ ਵੀਰ, ਤੁਹਾਨੂੰ ਕਿਵੇਂ ਲੱਗ ਰਿਹਾ ਅੱਜ ਅੱਧੇ ਨੰਬਰ ਤੋਂ ਹਾਰ ਕੇ?
ਬਹੁਤ ਮਾੜਾ ਲੱਗ ਰਿਹਾ ਵੀਰੇ।
ਬਹੁਤ ਮਾੜਾ ਲੱਗ ਰਿਹਾ ਸਾਨੂੰ ਅੱਜ ਅੱਧੇ ਨੰਬਰ ਤੋਂ ਹਾਰ ਗਏ ਅਸੀਂ।
ਜ਼ਿਆਦਾ ਨੰਬਰਾਂ ਨਾਲ ਹਾਰ ਜਾਂਦਾ ਤਾਂ ਕੋਈ ਚੱਕਰ ਨਹੀਂ ਯਾਰ, ਡੇਢ ਵਾਲਾ ਨੰਬਰ ਕਰਕੇ ਹਾਰੇ ਨਾ।
ਔਰ ਚਲੋ ਕੋਈ ਨਹੀਂ, ਅਗਲੀ ਵਾਰ ਦੇਖਾਂਗੇ ਹੁਣ।
ਡੇਢ ਨੰਬਰ ਲੈ ਕੇ ਵੀ ਹਾਰ ਗਏ।
ਹੁਣ ਚਲੋ ਜੀ, ਮਿਲਦੇ ਹਾਂ ਘਰੇ ਜਾ ਕੇ। ਲਓ ਜੀ, ਹੁਣ ਅਸੀਂ ਘਰੇ ਪਹੁੰਚ ਗਏ, ਦਸ ਵੱਜ ਗਏ। ਮਿਲਦੇ ਹਾਂ ਹੁਣ ਤੁਹਾਨੂੰ ਅਗਲੇ ਬਲੌਗ 'ਚ ਕੱਲ੍ਹ। ਓਕੇ ਜੀ, thank you.